ਵਾਹਿਗੁਰੂ, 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 ਵਾਹਿਗੁਰੂ। ਸ਼ਬਦ ਚੌਂਕੀ। ਹੋ ਰਹੀਆ ਤੇਰੀ ਜੈ ਜੈਕਾਰ, ਹੋ ਰਹੀਆ ਤੇਰੀ ਜੈ ਜੈਕਾਰ। ਜੈ ਜੈਕਾਰ ਤੇਰੀ ਜੈ ਜੈਕਾਰ। ਜੈ ਜੈਕਾਰ ਤੇਰੀ ਜੈ ਜੈਕਾਰ। ਹੋ ਰਹੀਆ ਤੇਰੀ ਜੈ ਜੈਕਾਰ। ਹੋ ਰਹੀਆ ਤੇਰੀ ਜੈ ਜੈਕਾਰ। ਹੋ ਰਹੀਆ ਤੇਰੀ ਜੈ ਜੈਕਾਰ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਕੰਮ ਕਰਾਵਣ ਆਇਆ ਤੇਰੀ ਜੈ ਜੈਕਾਰ। ਹੋ ਰਹੀਆ ਤੇਰੀ ਜੈ ਜੈਕਾਰ।